ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਮੰਡੀ ਲੱਗੀ ਹੋਈ ਆ, ਕਾਫੀ ਟਰੈਕਟਰ ਆਈ ਜਾ ਰਹੇ ਆ ਹਜੇ ਤੇ 12-1 ਦਾ ਟਾਈਮ ਹੋ ਚੁੱਕਿਆ। ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਤੇ ਵੀਡੀਓ ਬਣਨੀ ਹੁੰਦੀ ਆ। ਜੋ ਵੀ ਵੀਡੀਓ ਬਣਨੀ ਹੁੰਦੀ ਆ, ਜੋ ਵੀ ਟਰੈਕਟਰਾਂ ਦੇ ਤੁਹਾਡੇ ਕਮੈਂਟ ਹੁੰਦੇ ਆ, ਉਹਨਾਂ ਤੇ ਹੀ ਜ਼ਿਆਦਾ ਵੀਡੀਓ ਬਣਾਉਣੇ ਆ। ਪਿਛਲੀ ਵਾਰ ਮੋਗੇ ਤੋਂ ਕਾਫੀ ਕਮੈਂਟ ਆਏ ਹੋਏ ਸੀ, ਯਾਨੀ ਕਿ ਇੱਕ ਪ੍ਰੀਤ ਦਾ ਆਇਆ ਹੋਇਆ ਸੀਗਾ 475 ਤੇ 275 ਮਹਿੰਦਰਾ ਦੀ, ਇਹਨਾਂ ਦੀ ਡਿਮਾਂਡ ਸੀਗੀ ਟਰੈਕਟਰਾਂ ਦੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਪਹਿਲਾ ਟਰੈਕਟਰ ਦਿਖਾ ਰਹੇ ਹਾਂ ਤੁਹਾਨੂੰ ਫੋਰਡ 3600, 92 ਮਾਡਲ ਆ, 1,40,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਬੰਨ ਵੀ ਜੈਨੂਅਨ ਪਿਆ ਟਰੈਕਟਰ ਦਾ ਜੋ ਵੀ ਆ। ਤੇ ਉਸ ਦੇ ਨਾਲ ਆ ਗਿਆ ਜੀ 3511, ਕੰਡੀਸ਼ਨ ਦਾ ਸਾਫ਼ ਆ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਰੰਗ ਬੰਨ ਜੋ ਵੀ ਹੈ। ਤੇ ਇਹ ਮਾਡਲ ਵੀ ਤੁਹਾਨੂੰ ਦੱਸ ਦਿੰਨੇ ਆ, ਸ਼ਾਇਦ ਇਹ ਟਰੈਕਟਰ ਹੁਣ ਹੀ ਆਇਆ ਮੰਡੀ 'ਚ ਤੇ ਮਾਡਲ ਨਹੀਂ ਕੋਈ ਲੱਗਿਆਗਾ। ਤੇ ਉਸ ਦੇ ਨਾਲ ਤੁਹਾਨੂੰ ਵਿਖਾਉਣੇ ਆ ਜੀ, 475 ਦੀ ਡਿਮਾਂਡ ਸੀਗੀ। ਮਹਿੰਦਰਾ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਤੇ 475 2010 ਮਾਡਲ ਆ, 2,70,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਚਾਰੇ ਟਰੈਕਟਰਾਂ ਦੇ ਜਿਹੜੇ ਟਰੈਕਟਰ ਦੇ ਚਾਰੇ ਟਾਇਰ ਆ ਬਿਲਕੁਲ ਓਕੇ ਆ ਤੇ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ, ਤੁਸੀਂ ਵੇਖ ਸਕਦੇ। ਹਾਂਜੀ, ਬੋਲ ਦਿੰਦੇ। ਤੇ 12 4 28 ਦੇ ਬੈਕ ਸਾਈਡ ਦੇ JK company ਦੇ ਟਾਇਰ ਆ, ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਵੇਖੋ, ਬਹੁਤ ਸਾਫ ਕੰਡੀਸ਼ਨ ਦਾ ਟਰੈਕਟਰ ਆ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਚਲੋ ਆਪਾਂ ਮਾਲਕ ਆਪਣੇ ਕੋਲੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਨੰਬਰ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਮੇਰਾ ਨਾਮ ਸੁਖਜਿੰਦਰ।
ਸੁਖਜਿੰਦਰ ਸਿੰਘ ਬਾਈ ਦਾ ਨਾਮ ਹੈ ਜੀ। ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਖਾਰਾ ਕੋਟ।
ਅੱਛਾ, ਪਿੰਡ ਖਾਰਾ ਜੀ, ਕੋਟਕਪੂਰੇ ਦੇ ਕੋਲ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98783।
98783।
03।
03।
002।
002। ਲਓ ਜੀ, ਇਹ ਬਾਈ ਦਾ ਨੰਬਰ। ਆਪਣੇ ਕਿਸਾਨ ਭਰਾਵਾਂ ਦੀ ਨਾ ਕਮੈਂਟ 'ਚ ਡਿਮਾਂਡ ਆਈ ਸੀ 475 ਤੇ 275 ਦੇ। ਕੋਸ਼ਿਸ਼ ਕਰਦੇ ਹਾਂ 275 ਵੀ ਮਿਲੇ, 475 ਸਾਫ ਕੰਡੀਸ਼ਨ ਦਾ ਟਰੈਕਟਰ ਆ, ਤੁਸੀਂ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਚਲੋ ਜੀ, ਉਸ ਦੇ ਨਾਲ ਤੁਹਾਨੂੰ ਹੋਰ ਟਰੈਕਟਰ ਦਿਖਾਣੇ ਆ। 735 ਆ ਗਿਆ ਜੀ, 95 ਮਾਡਲ, 1,35,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਦੀ ਕੰਡੀਸ਼ਨ ਸਾਫ ਪਈ ਆ, ਰੰਗ ਬੰਨਣ ਵੱਲੋਂ ਵੀ ਟਰੈਕਟਰ ਸਾਫ ਆ ਤੇ 12 4 28 ਦਾ ਸਾਈਜ਼ ਆ ਬੈਕ ਸਾਈਡ ਦੇ ਟਾਇਰਾਂ ਦਾ। ਦੇਖਦੇ ਆ ਇਸ ਦਾ ਪੰਪ ਬਾਹਰ ਆ ਜਾਂ ਨਹੀਂ ਕਰਵਾਇਆ। ਨਹੀਂ, ਜੋ ਵੀ ਇਹ ਜੈਨੂਅਨ ਕੰਪਨੀ ਵੱਲੋਂ ਆਇਆ ਸੀ ਜਿਵੇਂ ਉਵੇਂ ਹੀ ਇਸ ਦਾ ਪੰਪ ਨਹੀਂ ਬਾਹਰ। ਉਸ ਦੇ ਨਾਲ ਆ ਗਿਆ ਜੀ ਫਾਰਮ 60, 2010 ਮਾਡਲ ਆ, 4,15,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ ਜੀ। ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ ਤੇ MRF ਦੇ ਬੈਕ ਸਾਈਡ ਦੇ ਟਾਇਰ ਆ। ਤੇ ਸਾਈਜ਼ ਵੀ ਦੱਸ ਦਿੰਨੇ ਤੁਹਾਨੂੰ, 14 9 28 ਦਾ ਸਾਈਜ਼ ਆ ਬੈਕ ਸਾਈਡ ਦੇ ਟਾਇਰਾਂ ਦੀ। ਉਸ ਦੇ ਨਾਲ ਆ ਗਿਆ ਜੀ, ਟਰਾਲੀਆਂ ਦੀ ਵੀ ਡਿਮਾਂਡ ਆਈ ਸੀ ਕਮੈਂਟਾਂ 'ਚ ਕਈਆਂ ਦੀ, ਤੇ ਟਰਾਲਾ ਆ ਗਿਆ ਡਬਲ ਟਾਇਰ ਤੇ 1,65,000 ਰੁਪਈਆ ਡਿਮਾਂਡ ਆ ਇਹਦੀ। 12 6.5 ਇਹਦਾ ਸਾਈਜ਼ ਆ। ਤੇ ਉਸ ਦੇ ਨਾਲ ਜੋ ਵੀ ਆ ਟਰਾਲਾ ਆ ਗਿਆ ਜੀ, ਇਹ 1,80,000 ਆ ਜੀ। ਇਹ 12 6.25 ਆ ਇਹਦਾ ਸਾਈਜ਼ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਇਹ ਵੀ ਕਈਆਂ ਦੇ ਬਾਈਆਂ ਦੀ ਡਿਮਾਂਡ ਆਈ ਸੀ ਵੀ ਟਰਾਲਿਆਂ ਦੀ ਵੀ ਨਾਲ ਵੀਡੀਓ ਹੋਵੇ। ਉਸ ਦੇ ਨਾਲ ਆ ਗਿਆ ਜੀ 3600 ਫੋਰਡ, 94 ਮਾਡਲ ਆ, 1,45,000 ਰੁਪਈਆ ਡਿਮਾਂਡ ਆਈ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ ਯੁਵਰਾਜ 215। ਇੰਜ ਲੱਗਦਾ ਜਿਵੇਂ ਟਰੈਕਟਰ ਦਾ ਬੱਚਾ ਹੁੰਦਾ। ਤੇ ਤੁਸੀਂ ਦੇਖ ਸਕਦੇ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ ਇਸ ਦੇ। ਤੇ ਬਾਈ ਨੇ ਲੈਮੀਨੇਸ਼ਨ ਕਰਾਇਆ ਸ਼ੋਅ ਤੇ। ਤੇ ਆਪਾਂ ਤੁਹਾਨੂੰ ਇਹਦਾ ਰੇਟ ਵੀ ਦੱਸਦੇ ਹਾਂ। 2011 ਮਾਡਲ ਆ, 1,50,000 ਰੁਪਈਆ ਡਿਮਾਂਡ ਆਈ ਏ। ਬਾਈ, ਕਿੰਨੇ ਹਾਰਸ ਪਾਵਰ ਆ ਇਹ? 17 ਹਾਰਸ ਪਾਵਰ ਆ। ਲੋ ਜੀ, ਇਹ 17 ਹਾਰਸ ਪਾਵਰ ਆ। ਆ ਨੰਬਰ ਤੁਹਾਡਾ ਹੀ ਬਾਈ ਉੱਪਰ ਲਿਖਿਆ? ਮਾਲਕ ਦਾ ਨੰਬਰ ਵੀ ਤੁਹਾਨੂੰ ਸ਼ੇਅਰ ਕਰਦੇ ਆ, 94649 55682। ਜੇ ਕਿਸੇ ਵੀ ਬਾਈ ਨੇ ਲੈਣਾ ਹੋਵੇ ਟਰੈਕਟਰ ਯੁਵਰਾਜ 215, ਤਾਂ ਤੁਸੀਂ ਵੀਡੀਓ 'ਚ ਨੰਬਰ ਬੋਲ ਦਿੱਤਾ, ਦੇਖ ਕੇ ਲੈ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 735। ਕਾਫੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, ਰੰਗ ਬੰਨ ਵੱਲੋਂ ਵੀ ਸਾਫ਼ ਆ ਟਰੈਕਟਰ। ਤੇ ਟਾਇਰ ਜਿਹੜੇ ਇਸ ਦੇ ਬੈਕ ਸਾਈਡ ਦੇ MRF ਦੇ ਆ, 12 4 28 ਦੇ। ਮਾਡਲ ਆ 2006 ਜੀ। 2,25,000 ਰੁਪਈਆ ਡਿਮਾਂਡ ਆ। ਪੰਜ ਗੇਅਰਾਂ ਵਾਲਾ ਟਰੈਕਟਰ ਆ, ਪੰਪ ਬਾਹਰ ਆ। ਹਾਂ ਬਈ, ਸਕਾਲਟ ਦੇਖ ਲੈਨੇ ਯਾਰ, ਵੀਡੀਓ ਬਣਾਉਂਦੇ ਬਣਾਉਂਦੇ ਆ ਗਿਆ ਤਾਂ ਦੱਸ ਦਿੰਨੇ ਆ, ਕੋਈ ਗੱਲ ਨਹੀਂ। ਹਾਂ ਵੀਰੇ, 2001 ਮਾਡਲ ਆਈਸ਼ਰ ਆ ਗਿਆ ਜੀ, 1,65,000 ਰੁਪਈਆ ਡਿਮਾਂਡ ਆਈ। ਐਨਸੀ ਦਾ ਵੀ, ਇਹਦਾ ਵੀ ਕਮੈਂਟ ਆਇਆ ਸੀਗਾ। ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ, ਰੰਗ ਬੰਨ ਤਾਂ ਤੁਸੀਂ ਆਪ ਹੀ ਦੇਖ ਸਕਦੇ ਆ, ਕਿਉਂਕਿ ਇਹ ਮਾਡਲ ਦੱਸਿਆ ਸੀ ਤੁਹਾਨੂੰ 2001 ਆ, 20 21 ਸਾਲ ਪੁਰਾਣਾ ਟਰੈਕਟਰ ਆ। ਉਸ ਦੇ ਨਾਲ ਆ ਗਈ ਫਾਰਮ, ਇਹ 96 ਮਾਡਲ ਆ, 1,52,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਆ ਇਸ ਦੇ, ਰੰਗ ਬੰਨ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ DI 750, Punjab number ਆ, 2015 ਮਾਡਲ ਆ, ਚਾਰੇ ਟਾਇਰ ਬਿਲਕੁਲ ਓਕੇ ਆ ਜੀ। ਤੇ 4,50,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਫਾਰਮ 2008, 2,72,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਵੱਲੋਂ ਤੁਸੀਂ ਆਪ ਵੀ ਵੀਡੀਓ 'ਚ ਨਿਗਾਹ ਮਾਰ ਲਿਆ ਕਰੋ, ਕੁਝ ਅਸੀਂ ਵੀ ਦੱਸ ਦਿੰਦੇ ਹੁੰਦੇ ਆ ਕਿ ਟਰੈਕਟਰ ਸਾਫ਼ ਆ। ਤੇ ਗੁੱਡਈਅਰ ਦੇ ਬੈਕ ਸਾਈਡ ਦੇ ਟਾਇਰ ਆ, 13 6 28 ਦਾ ਸਾਈਜ਼ ਆ ਜੀ। ਉਸ ਦੇ ਨਾਲ ਆ ਗਿਆ 911। ਇਹਨਾਂ ਟਰੈਕਟਰਾਂ ਦੀ ਡਿਮਾਂਡ ਕਾਫੀ ਆ, ਕਮੈਂਟ ਆਉਂਦੇ ਆ। ਤੇ ਪੰਜਾਬ ਨੰਬਰ ਟਰੈਕਟਰ ਆ, 99 ਮਾਡਲ ਆ, 2,48,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਮੂਹਰਲੇ ਟਾਇਰ ਵੀ ਸਾਫ਼ ਪਏ ਨੇ, ਰੰਗ ਬੰਨ ਜੈਨੂਅਨ ਆ, ਕਿਤੋਂ ਵੀ ਇਹ ਪੇਂਟ ਵਗੈਰਾ ਨਹੀਂ ਹੋਇਆਗਾ। ਉਹਦੇ ਨਾਲ ਆ ਗਿਆ ਜੀ ਸਵਰਾਜ 960, 2013 ਮਾਡਲ ਆ, 4 ਲੱਖ 4 ਲੱਖ ਤੇ 75,000 ਰੁਪਈਆ ਡਿਮਾਂਡ ਆ। ਜੋ ਇਹਦੀ ਕਾਪੀ ਆ, ਉਹ 2018 ਦੀ ਬਣੀ ਹੋਈ ਆ। ਉਸ ਦੇ ਨਾਲ ਆ ਗਿਆ ਜੀ ਮਾਡਲ 2018 ਆਇਸ਼ਰ 241, 3 ਲੱਖ ਰੁਪਈਆ ਪੂਰੀ ਡਿਮਾਂਡ ਆ। ਰੰਗ ਬੰਨ ਵੀ ਕੋਕਾ ਪੀਸ ਹੀ ਆ ਬਾਈ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਚਲੋ, ਉਸ ਦੇ ਨਾਲ ਤੁਹਾਨੂੰ ਅਗਲਾ ਟਰੈਕਟਰ ਦੱਸਦੇ ਆ। 746 ਆ ਗਿਆ ਸਵਰਾਜ ਤੇ ਪੰਜਾਬ ਨੰਬਰ ਟਰੈਕਟਰ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। 2002 ਮਾਡਲ ਆ, 2,70,000 ਰੁਪਈਆ ਡਿਮਾਂਡ ਆ। BKT ਦੇ 13628 ਦੇ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855। ਇਹ 2001 ਮਾਡਲ ਆ, 2,85,000 ਰੁਪਈਆ ਡਿਮਾਂਡ ਆ। ਇਹ 3 ਸਪੀਡਾਂ ਦੇ ਵਿੱਚ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਆ ਇਸ ਦੇ, ਆਪਾਂ ਤੁਹਾਨੂੰ ਦੇਖ ਕੇ ਦੱਸਦੇ ਆ, MRF ਦੇ ਆ ਤੇ 14 9 28 ਸਾਈਜ਼ ਆ ਇਹਨਾਂ ਦਾ। ਉਹਦੇ ਨਾਲ ਆ ਗਿਆ ਜੀ 3630। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਰੰਗ ਬੰਨ ਨਾਲੋਂ ਟਰੈਕਟਰ ਬਹੁਤ ਜ਼ਿਆਦਾ ਸਾਫ਼ ਪਿਆ। 2001 ਮਾਡਲ ਆ, 3 ਲੱਖ ਤੇ 35,000 ਰੁਪਈਆ ਡਿਮਾਂਡ ਆ ਤੇ ਤੁਸੀਂ ਦੇਖ ਸਕਦੇ ਕੰਡੀਸ਼ਨ। ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਵੀ ਦੱਸ ਦਿੰਦੇ ਤੁਹਾਨੂੰ ਵੇਖ ਕੇ। ਗੁੱਡਈਅਰ ਦੇ 16 9 28 ਦੇ ਬੈਕ ਸਾਈਡ ਦੇ ਟਾਇਰ ਆ। ਵਧੀਆ ਕੰਡੀਸ਼ਨ ਦਾ ਟਰੈਕਟਰ। ਲੋ, ਮਾਲਕ ਟਰੈਕਟਰ ਦੇ ਉੱਪਰ ਬੈਠੇ ਨੇ ਤੇ ਚਲੋ ਆਪਾਂ ਤੁਹਾਨੂੰ ਮਾਲਕਾਂ ਦਾ ਪਿੰਡ ਵੀ ਦੱਸਦੇ ਆਂ ਤੇ ਮਾਲਕਾਂ ਦਾ ਨੰਬਰ ਵੀ ਦਵਾਉਂਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਿਮਰਨਜੀਤ ਸਿੰਘ ਬਾਈ।
ਸਿਮਰਨਜੀਤ ਬਾਈ ਦਾ ਨਾਮ ਆ ਜੀ। ਤੇ ਆਪਣਾ ਪਿੰਡ ਕਿਹੜਾ ਜੀ? ਮੱਜੂ ਕੇ, ਜ਼ਿਲ੍ਹਾ ਮੋਗਾ ਜੀ?
ਬਰਨਾਲਾ।
ਅੱਛਾ, ਬਰਨਾਲੇ ਜ਼ਿਲ੍ਹੇ ਤੋਂ ਹੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਬਾਈ।
88985।
88985।
00077।
000 ਤੇ 77। ਲਓ ਜੀ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ ਫੋਰਡ 3630 ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਮਾਡਲ 2003 ਆ, ਮਾਡਲ 2003 ਆ, 2,45,000 ਰੁਪਈਆ ਡਿਮਾਂਡ ਆ। ਸੋਨਾਲੀਕਾ 60 ਆ ਜੀ DI। ਦੇ ਨਾਲ ਆ ਗਿਆ ਜੀ ਮਹਿੰਦਰਾ ਅਰਜਨ 605 DI। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ ਸੁਥਰਾ ਪਿਆ ਜੀ। 2010 ਮਾਡਲ ਆ, 3 ਲੱਖ ਤੇ 30,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 2013 ਮਾਡਲ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਗੁੱਡਈਅਰ ਦੇ ਬੈਕ ਸਾਈਡ ਦੇ ਟਾਇਰ ਆ ਇਸ ਦੇ ਤੇ 2013 ਮਾਡਲ ਸੀ, 4,30,000 ਰੁਪਈਆ ਡਿਮਾਂਡ ਸੀ ਇਹ ਟਰੈਕਟਰ ਦੀ ਤੇ ਰੰਗ ਬੰਨ ਤੁਸੀਂ ਦੇਖ ਸਕਦੇ ਆ। ਤੇ ਉਸ ਦੇ ਨਾਲ ਆ ਗਿਆ 735। ਇਹ ਮਾਡਲ ਹੈਗਾ ਜੀ, ਆਪਾਂ ਤੁਹਾਨੂੰ ਦੱਸ ਦਈਏ, ਇਸ ਤੇ ਮੇਰੇ ਹਿਸਾਬ ਨਾਲ ਹਜੇ ਆ ਕੇ ਮੰਡੀ 'ਚ ਲਾਇਆ ਹੋਇਆ ਟਰੈਕਟਰ, ਇਸ ਤੇ ਕੋਈ ਵੀ ਮਾਰਕਾ ਤੇ ਨਹੀਂ ਲਿਖਿਆ ਗਿਆ ਹਜੇ ਮਾਡਲ। ਚਲੋ ਜੀ, ਉਸ ਦੇ ਨਾਲ ਅੱਗੇ ਤੁਹਾਨੂੰ ਦਿਖਾਉਣੇ ਆ। 735 ਆ ਗਿਆ ਜੀ ਇੱਕ ਹੋਰ, 2001 ਮਾਡਲ ਆ, 2,15,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਦੀ ਕੰਡੀਸ਼ਨ ਆ ਜਿਹੜੀ ਸਾਫ ਸੁਥਰੀ ਆ। 12 4 28 ਦੇ ਬੈਕ ਸਾਈਡ ਦਾ ਸਾਈਜ਼ ਆ। ਰੰਗ ਬੰਨ ਵੱਲੋਂ ਟਰੈਕਟਰ ਪੂਰਾ ਸਾਫ ਪਿਆ ਜੀ, ਤੁਸੀਂ ਦੇਖ ਸਕਦੇ ਆ। ਤੇ 2001 ਮਾਡਲ ਆ, ਇਸ ਦਾ ਪੰਪ ਵੀ ਬਾਹਰ ਆ, ਕੰਪਨੀ ਵੱਲੋਂ ਹੀ ਆ, ਤੇ ਇਹਦੇ ਗੇਅਰ ਵੀ ਜਿਹੜੇ ਪੰਜ ਆ ਜੀ। ਲੋ ਜੀ, ਇਸ ਤੋਂ ਨਾਲ ਆ ਗਿਆ ਜੀ ਮਹਿੰਦਰਾ 265। ਇਹ ਵੀ ਟਰੈਕਟਰ ਸਾਫ ਸੁਥਰੀ ਕੰਡੀਸ਼ਨ ਦਾ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ ਵੀ ਸਾਫ ਸੁਥਰੇ ਨੇ ਤੇ ਜੇਕੇ ਦੇ ਟਾਇਰ ਨੇ ਬੈਕ ਸਾਈਡ ਦੇ, ਤੇ ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ ਆ। ਤੁਹਾਨੂੰ ਮਾਡਲ ਵੀ ਦੱਸਦੇ ਆ ਕਿਹੜਾ ਇਹ। 2012 ਮਾਡਲ ਆ, 2,75,000 ਰੁਪਈਆ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ ਪਈ ਆ ਰੰਗ ਬੰਨ ਵੱਲੋਂ। ਲਓ ਜੀ, ਮਾਲਕ ਦਾ ਨੰਬਰ ਮਿਲ ਗਿਆ ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ, 94 651 ਜੀ।
94651। 02423।
02423। ਮਹਿੰਦਰਾ 265 ਤੇ ਸਵਰਾਜ 735 2001 ਮਾਡਲ, ਇਹ ਇੱਕ ਪਿੰਡ ਤੋਂ ਹੀ ਆ, ਇੱਕ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਨਿਊ ਹਾਲੈਂਡ 3630, ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਜੀ ਤੇ 2013 ਮਾਡਲ ਆ ਜੀ, 5,31,000 ਰੁਪਈਆ ਡਿਮਾਂਡ ਆ। MRF ਦੇ ਬੈਕ ਸਾਈਡ ਦੇ ਟਾਇਰ ਆ, 16 9 28 ਦਾ ਬੈਕ ਸਾਈਡ ਦਾ ਸਾਈਜ਼ ਆ ਜੀ। ਉਹਦੇ ਨਾਲ ਆ ਗਿਆ ਜੀ ਫੋਰਡ 3600, 93 ਮਾਡਲ ਆ ਜੀ, 1,30,000 ਰੁਪਈਆ ਡਿਮਾਂਡ ਆ। ਰੰਗ ਬੰਨ ਜੋ ਵੀ ਕੰਪਨੀ ਨੂੰ ਜੈਨੂਅਨ ਆ, ਕਿਤੋਂ ਵੀ ਪੇਂਟ ਵਗੈਰਾ ਨਹੀਂ ਕਰਾਇਆ ਟਰੈਕਟਰ ਇਹ। ਤੇ ਬੈਕ ਸਾਈਡ ਦੇ ਟਾਇਰ ਆਪਾਂ ਤੁਹਾਨੂੰ ਦੱਸ ਦਿੰਨੇ ਆ, ਗੁੱਡੀਅਰ ਦੇ ਨੇ ਇਸਦੇ। ਤੇ 13 6 28 ਸਾਈਜ਼ ਆ ਜੀ, 13 6 28 ਸਾਈਜ਼ ਆ ਤੇ ਮਾਲਕ ਆਪਣੇ ਕੋਲੇ ਮੌਜੂਦ ਆ, ਆਪਾਂ ਉਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਮਲਕੀਤ ਸਿੰਘ ਆ ਜੀ।
ਮਲਕੀਤ, ਪਿੰਡ ਕਿਹੜਾ ਜੀ?
ਦਿਹਾੜ ਆ ਜੀ, ਲੁਧਿਆਣੇ ਜ਼ਿਲ੍ਹੇ 'ਚ।
ਲੁਧਿਆਣੇ ਜ਼ਿਲ੍ਹੇ ਤੋਂ ਆ ਬਾਈ ਦਿਹਾੜ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98153।
98153।
88980।
88980। ਲਓ ਜੀ, ਇਹ ਮਾਲਕ ਦਾ ਨੰਬਰ ਹੈ, ਕਿਸੇ ਵੀ ਬਾਈ ਨੇ ਫੋਰਡ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ DI 450। ਇਹ ਆਪਣੇ ਚਾਰੇ ਟਾਇਰਾਂ ਦੀ ਜੋ ਕੰਡੀਸ਼ਨ ਆ ਸਾਫ਼ ਆ, ਰੰਗ ਬੰਨ ਤੁਸੀਂ ਦੇਖ ਸਕਦੇ ਆ ਕਿਉਂਕਿ ਸ਼ੋ ਇਸ ਦੀ ਲਾਈ ਹੋਈ ਆ। ਇਹ ਮਾਡਲ ਆਪਾਂ ਤੁਹਾਨੂੰ ਦੱਸ ਦਿੰਨੇ ਆ, ਇਹ 2013, 2,80,000 ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਈ ਫਾਰਮ 6055, ਬਿਲਕੁਲ ਕੋਕਾ ਪੀਸ ਟਰੈਕਟਰ ਆ ਜੀ ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਜੇਕੇ ਦੇ ਬੈਕ ਸਾਈਡ ਦੇ ਟਾਇਰ ਆ 16 9 28 ਦੇ ਤੇ ਰੰਗ ਬੰਨ ਵੱਲੋਂ ਪੂਰਾ ਸਾਫ਼ ਟਰੈਕਟਰ ਆ। ਮਾਡਲ 2015, 4,45,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਬਹੁਤ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।